ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਪ੍ਰਭੂ ਜੀ ਦੀ ਹਜ਼ੂਰੀ ਚ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਮੇਰੇ ਜ਼ਿੰਦਾ ਜਲਾਲੀ ਸਾਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਹੁਣ ਤੱਕ ਪਰਮੇਸ਼ਵਰ ਜੀ ਸੰਭਾਲ ਕੇ ਰੱਖਿਆ। ਮੇਰੇ ਮਹਾਨ ਪਰਮੇਸ਼ਵਰ ਜੀ, ਦਿਨ ਭਰ ਵਿੱਚ ਖੁਦਾਵੰਦ ਜੀ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪ੍ਰਭੂ ਜੀ, ਤੁਸੀਂ ਸਾਨੂੰ ਸਵੇਰ ਉਠਾ ਲਿਆ। ਮੇਰੇ ਮਹਾਨ ਪਰਮੇਸ਼ਵਰ ਜੀ, ਸਾਰਾ ਦਿਨ ਪਰਮੇਸ਼ਵਰ ਜੀ ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ। ਪਰਮੇਸ਼ਵਰ ਜੀ, ਸਾਨੂੰ ਬਲ ਬਖਸ਼ਿਆ। ਮੇਰੇ ਮਹਾਨ ਖੁਦਾ, ਸੱਚਮੁੱਚ ਪਰਮੇਸ਼ਵਰ ਜੀ, ਉਹਨਾਂ ਵੱਡੇ ਬਲ ਦੇ ਨਾਲ ਖੁਦਾਵੰਦ ਜੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਪੂਰਾ ਕਰ ਸਕੇ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡੇ ਸਵਰਗੀ ਦੂਤਾਂ ਨੇ ਪਰਮੇਸ਼ਵਰ ਜੀ ਸਾਡੇ ਅੱਗੇ ਅੱਗੇ ਸਾਡੇ ਸਾਰਿਆਂ ਰਾਹਾਂ ਨੂੰ ਸਾਫ਼ ਕੀਤਾ। ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ, ਧੰਨਵਾਦ ਕਰਦੇ ਪਰਮੇਸ਼ਵਰ ਜੀ। ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਨੂੰ ਪ੍ਰਭੂ ਜੀ ਸਮਝ ਦਿੱਤੀ, ਅਕਲ ਦਿੱਤਾ, ਗਿਆਨ ਦਿੱਤਾ, ਬੁੱਧ ਦਿੱਤੀ ਪਰਮੇਸ਼ਵਰ ਜੀ, ਔਰ ਸਾਨੂੰ ਪ੍ਰਭੂ ਜੀ ਚੱਲਣਾ ਸਿਖਾਇਆ। ਮੇਰੇ ਮਹਾਨ ਖੁਦਾ, ਸਾਨੂੰ ਉੱਠਣਾ ਬੈਠਣਾ ਸਿਖਾਇਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ। ਮੇਰੇ ਮਹਾਨ ਖੁਦਾਵੰਦ ਜੀ, ਧੰਨਵਾਦ ਕਰਦੇ ਪਰਮੇਸ਼ਵਰ ਜੀ। ਅੱਜ ਦੇ ਦਿਨ ਦੇ ਵਿੱਚ ਖੁਦਾਵੰਦ ਜੀ ਤੁਸੀਂ ਸਾਨੂੰ ਆਪਣੇ ਬਹੁਤ ਸਾਰੇ ਬੱਚਿਆਂ ਦੇ ਨਾਲ ਮਿਲਾਇਆ। ਮੇਰੇ ਮਹਾਨ ਖੁਦਾ, ਤੁਸੀਂ ਸਾਨੂੰ ਧਰਮੀਆਂ ਦੀ ਸੰਗਤੀ ਕਰਵਾਈ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਪਰਮੇਸ਼ਵਰ ਜੀ। ਤੁਸੀਂ ਸਾਡਾ ਘਰ ਆਣਾ ਪਰਮੇਸ਼ਵਰ ਜੀ, ਸਾਡਾ ਬਾਹਰ ਜਾਣਾ ਪਰਮੇਸ਼ਵਰ ਜੀ ਬਰਕਤ ਦਾ ਕਾਰਨ ਬਣਾਇਆ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਸੱਚਮੁੱਚ ਤੁਸੀਂ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ, ਬਿਮਾਰੀ ਤੋਂ ਬਚਾ ਕੇ ਰੱਖਿਆ ਖੁਦਾਵੰਦ ਜੀ। ਪ੍ਰਭੂ ਜੀ, ਅਸੀਂ ਸਹੀ ਸਲਾਮਤ ਆਪਣੇ ਘਰਾਂ ਵਿੱਚ ਵਾਪਸ ਪਰਤੇ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਧੰਨਵਾਦ ਕਰਦੇ ਦਿਨ ਭਰ ਵਿੱਚ ਕੀਤੀਆਂ ਹੋਈਆਂ ਭਲਾਈਆਂ ਦੇ ਲਈ ਖੁਦਾਵੰਦ ਜੀ। ਜੋ ਤੁਸੀਂ ਸਾਡੇ ਤੇ ਦਇਆ ਕਿਰਪਾ ਕੀਤੀ ਮੇਰੇ ਮਹਾਨ ਪਰਮੇਸ਼ਵਰ ਜੀ, ਉਸ ਦਇਆ ਕਿਰਪਾ ਦੇ ਲਈ ਤੁਹਾਡਾ ਦਿਲ ਤੋਂ ਸ਼ੁਕਰਾਨਾ ਕਰਦੇ ਹਾਂ। ਮੇਰੇ ਜ਼ਿੰਦਾ ਜ਼ਲਾਲੀ ਸਾਮਰਥੀ ਪਰਮੇਸ਼ਵਰ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਜੀ। Hallelujah, hallelujah. Thank you Lord, thank you Jesus. Hallelujah, hallelujah. ਧੰਨਵਾਦ, ਧੰਨਵਾਦ ਕਰਦੇ ਪਰਮੇਸ਼ਵਰ ਜੀ ਆਪਣੇ ਹਰ ਇੱਕ ਸਾਹ ਦੇ ਲਈ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ। ਪਰਮੇਸ਼ਵਰ ਜੀ, ਤੁਸੀਂ ਸਾਨੂੰ ਚੇਲਿਆਂ ਦੇ ਵਰਗੀ ਦਲੇਰੀ ਦਿੱਤੀ। ਮੇਰੇ ਖੁਦਾ, ਤੁਹਾਡਾ ਧੰਨਵਾਦ ਕਰਦੇ ਆ। Thank you Jesus. Hallelujah, hallelujah, hallelujah. ਧੰਨਵਾਦ ਪਰਮੇਸ਼ਵਰ ਜੀ, ਧੰਨਵਾਦ ਕਰਦੇ। ਦਿਨ ਭਰ ਵਿੱਚ ਤੁਸੀਂ ਸਾਨੂੰ ਅੱਛੇ ਭੋਜਨਾਂ ਦੇ ਨਾਲ ਰਜਾਇਆ ਪਰਮੇਸ਼ਵਰ ਜੀ, ਤੁਸੀਂ ਸਾਨੂੰ ਸਵਰਗੀ ਬਚਨਾਂ ਦੇ ਨਾਲ ਰਜਾਇਆ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। Thank you Jesus. Hallelujah. Thank you Lord, thank you Lord. Hallelujah, hallelujah. ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਪਰਮੇਸ਼ਵਰ ਜੀ। ਹਰ ਇੱਕ ਬਲੇਸਿੰਗਸ ਦੇ ਲਈ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਆ ਖੁਦਾ। ਪ੍ਰਭੂ ਜੀ, ਜੋ ਤੁਸੀਂ ਸਾਨੂੰ ਫੈਮਲੀਜ਼ ਦਿੱਤੀਆਂ ਮੇਰੇ ਮਹਾਨ ਖੁਦਾ, ਉਹਨਾਂ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ ਜੀ। ਪਰਮੇਸ਼ਵਰ ਜੀ, ਜੋ ਤੁਸੀਂ ਸਾਡੇ ਭੈਣਾਂ ਭਾਈਆਂ ਨੂੰ ਪਰਮੇਸ਼ਵਰ ਜੀ ਪ੍ਰਭੂ ਜੀ ਉਹਨਾਂ ਨੂੰ ਬਚਾਇਆ ਮੇਰੇ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ। Thank you Jesus. Hallelujah, hallelujah. ਧੰਨਵਾਦ, ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਤੁਸੀਂ ਸਾਨੂੰ ਅੰਧਘੋਰ ਦੇ ਸ਼ਕਤੀਆਂ ਤੋਂ ਬਚਾਇਆ ਮੇਰੇ ਮਹਾਨ ਖੁਦਾ। ਅਸੀਂ ਹਨੇਰੇ ਵਿੱਚ ਸੀ ਮੇਰੇ ਮਹਾਨ ਪਰਮੇਸ਼ਰ ਜੀ, ਤੁਸੀਂ ਸਾਨੂੰ ਬਾਹਰ ਲੈ ਕੇ ਆਂਦਾ ਮੇਰੇ ਮਹਾਨ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ, ਸ਼ੁਕਰਾਨਾ ਕਰਦੇ ਹਾਂ ਜ਼ਿੰਦਾ ਜਲਾਲੀ ਪਰਮੇਸ਼ਰ, ਤੁਹਾਡਾ thank you ਕਰਦੇ ਖੁਦਾ, ਤੁਹਾਡੀਆਂ ਮਿਹਰਬਾਨੀਆਂ ਦੇ ਲਈ ਪਰਮੇਸ਼ਰ ਜੀ, ਤੁਹਾਡੇ ਫਜ਼ਲ ਦੇ ਲਈ, ਤੁਹਾਡੇ ਰਹਿਮ ਦੇ ਲਈ ਮੇਰੇ ਖੁਦਾ, ਤੁਹਾਡੀ ਅਤ ਦਇਆ ਦੇ ਲਈ ਪਰਮੇਸ਼ਰ ਜੀ, ਤੁਹਾਡੀ ਅਤ ਮਹਾਨ ਸਾਮਰਥ ਦੇ ਲਈ ਪਰਮੇਸ਼ਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਮੇਰੇ ਖੁਦਾਵੰਦ ਜੀ। ਤੁਸੀਂ ਸਾਡੇ ਘਰਾਂ ਪਰਿਵਾਰਾਂ ਵਿੱਚ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਹੀਂ ਹੋਣ ਦਿੱਤੀ ਮੇਰੇ ਪਰਮੇਸ਼ਰ ਜੀ। ਤੁਸੀਂ ਸਾਡੀਆਂ ਸਾਰੀਆਂ ਕਮੀਆਂ ਘਟੀਆਂ ਨੂੰ ਪਰਮੇਸ਼ਰ ਜੀ, ਸਾਡੇ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਖੁਦਾਵੰਦ ਜੀ, ਪ੍ਰਭੂ ਜੀ ਤੁਸੀਂ ਸਾਡੀ ਮਦਦ ਸਹਾਇਤਾ ਖੁਦਾ ਸਵਰਗ ਤੋਂ ਭੇਜੀ ਪਰਮੇਸ਼ਰ ਜੀ। ਤੁਸੀਂ ਸਾਡੇ ਲਈ ਡਿਵਾਈਨ ਹੈਲਪਰ ਪਰਮੇਸ਼ਰ ਜੀ, ਤੁਸੀਂ ਸਾਡੇ ਲਈ ਡਿਵਾਈਨ ਹੈਲਪਰਸ ਭੇਜੇ ਮੇਰੇ ਖੁਦਾ, ਜੋ ਸਾਡੇ ਅੱਗੇ ਅੱਗੇ ਪਰਮੇਸ਼ਰ ਜੀ ਸਾਡੇ ਸਾਰੇ ਰਾਸਤਿਆਂ ਨੂੰ ਸਾਫ਼ ਕਰਦੇ ਗਏ ਮੇਰੇ ਮਹਾਨ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਮੇਰੇ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦਾ ਪਰਮੇਸ਼ਰ ਜੀ ਸੁਨਹਿਰੀ ਮੌਕਾ ਦਿੱਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਸੀਂ ਜੋ ਸਾਨੂੰ ਸਮਾਂ ਦਿੱਤਾ ਪਰਮੇਸ਼ਰ ਜੀ, ਇਸ ਸਮੇਂ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ, ਤੁਹਾਡਾ ਸ਼ੁਕਰਾਨਾ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਪਸ਼ਚਾਤਾਪ ਦਾ ਇੱਕ ਹੋਰ ਮੌਕਾ ਦਿੱਤਾ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਬਹੁਤ ਸਾਰੇ ਲੋਕ ਅੱਜ ਦੀ ਰਾਤ ਦੇ ਵਿੱਚ ਐਂਟਰ ਨਹੀਂ ਹੋ ਪਾਏ ਮੇਰੇ ਖੁਦਾਵੰਦ ਜੀ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜਿਉਂਦੇ ਰੱਖਿਆ ਮੇਰੇ ਮਹਾਨ ਪਰਮੇਸ਼ਰ ਜੀ। ਔਰ ਪ੍ਰਭੂ ਜੀ, ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਮੇਰੇ ਖੁਦਾਵੰਦ ਜੀ, ਜੋ ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਗਲਤੀਆਂ ਗੁਨਾਹ ਹੋਏ ਮੇਰੇ ਪਰਮੇਸ਼ਰ ਜੀ। ਅਸੀਂ ਆਪਣੇ ਸਿਰਾਂ ਨੂੰ ਤੁਹਾਡੀ ਹਜ਼ੂਰੀ ਅੱਗੇ ਅਸੀਂ ਆਪਣੇ ਸਿਰਾਂ ਨੂੰ ਤੁਹਾਡੀ ਹਜ਼ੂਰੀ ਅੱਗੇ ਝੁਕਾ ਕੇ ਮੇਰੇ ਪਰਮੇਸ਼ਰ ਜੀ ਮਾਫੀ ਮੰਗਦੇ ਖੁਦਾ, ਸਾਡੇ ਤੇ ਰਹਿਮ ਕਰੋ, ਤਰਸ ਕਰੋ ਖੁਦਾ, ਸਾਡੇ ਤੇ ਦਇਆ ਕਰੋ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਇਨਸਾਨੀ ਚੋਲੇ ਦੇ ਵਿੱਚ ਖੁਦਾਵੰਦ ਜੀ ਸੱਚਮੁੱਚ ਪਰਮੇਸ਼ਰ ਜੀ ਅਸੀਂ ਭਟਕ ਜਾਂਦੇ ਹਾਂ ਮੇਰੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਤੁਸੀਂ ਸਾਡੇ ਤੇ ਰਹਿਮ ਕਰੋ, ਫਜ਼ਲ ਕਰੋ, ਦਇਆ ਕਰੋ ਖੁਦਾਵੰਦ ਜੀ। ਸਾਨੂੰ ਅੱਗੇ ਤੋਂ ਪਾਪ ਵਿੱਚ ਗਿਰਨ ਤੋਂ ਬਚਾਓ ਮੇਰੇ ਮਹਾਨ ਪਰਮੇਸ਼ਰ ਜੀ। ਸਾਡੇ ਕੋਲੋਂ ਖੁਦਾਵੰਦ ਜੀ ਬਹੁਤ ਸਾਰੀਆਂ ਗਲਤੀਆਂ ਦੇਖਣ ਵਿੱਚ ਹੋ ਜਾਂਦੀਆਂ ਪ੍ਰਭੂ ਜੀ, ਸੋਚਣ 'ਚ ਹੋ ਜਾਂਦੀਆਂ ਮੇਰੇ ਮਹਾਨ ਖੁਦਾ, ਸਾਡੇ ਉੱਠਣ ਬੈਠਣ ਵਿੱਚ ਪ੍ਰਭੂ ਜੀ ਸਾਡੇ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਸਾਡੇ ਸੋਚਣ ਵਿਚਾਰਨ 'ਚ ਸਾਡੇ ਕੋਲੋਂ ਗਲਤੀਆਂ ਹੋ ਜਾਂਦੀਆਂ ਮੇਰੇ ਮਹਾਨ ਪਰਮੇਸ਼ਰ ਜੀ। ਤੁਸੀਂ ਅੱਜ ਸਾਰੀਆਂ ਗਲਤੀਆਂ ਨੂੰ ਖੁਦਾਵੰਦ ਜੀ ਮਾਫ ਕਰੋ ਮੇਰੇ ਪਰਮੇਸ਼ਰ ਜੀ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਗੁਨਾਹਾਂ ਨੂੰ, ਪਾਪਾਂ ਨੂੰ ਨਹੀਂ ਦੇਖਦੇ ਪ੍ਰਭੂ ਜੀ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਪ੍ਰਭੂ ਜੀ ਪਾਪੀਆਂ ਤੋਂ ਧਰਮੀ ਠਹਿਰਾਇਆ ਪਰਮੇਸ਼ਰ, ਤੁਸੀਂ ਸਾਡੇ ਪਾਪਾਂ ਨੂੰ, ਸਾਡੀਆਂ ਗਲਤੀਆਂ ਨੂੰ ਮਾਫ ਕੀਤਾ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਸਾਨੂੰ ਵਫਾਦਾਰੀ ਵਾਲਾ ਜੀਵਨ ਦਿਓ ਖੁਦਾਵੰਦ ਜੀ, ਤਾਂ ਕਿ ਅਸੀਂ ਤੁਹਾਡੇ ਨਾਲ ਵਫਾਦਾਰੀ ਦੇ ਨਾਲ ਚੱਲ ਸਕੀਏ ਮੇਰੇ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਉਹਨਾਂ ਭੈਣਾਂ ਭਾਈਆਂ ਦੇ ਲਈ ਖੁਦਾ, ਜਿਹੜੇ ਭੈਣ ਭਰਾ ਪਰਮੇਸ਼ਵਰ ਜੀ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਆ ਮੇਰੇ ਖੁਦਾਵੰਦ ਜੀ, ਤੁਸੀਂ ਕਿਹਾ ਜਿੱਥੇ ਦੋ ਜਾਂ ਤਿੰਨ ਜਣ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਨ, ਉੱਥੇ ਤੁਸੀਂ ਖੁਦ ਹਾਜ਼ਰ ਹੁੰਦੇ ਆ, ਮੌਜੂਦ ਹੁੰਦੇ ਆ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਅੱਜ ਜਿੰਨੇ ਵੀ ਭੈਣ ਭਰਾ ਪ੍ਰਭੂ ਜੀ, ਜਿੰਨੇ ਵੀ ਘਰ ਪਰਿਵਾਰ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਰਾਤ ਦੇ ਸਮੇਂ ਦੇ ਵਿੱਚ ਖੁਦਾਵੰਦ ਜੀ ਆਪਣੇ ਸਿਰਾਂ ਨੂੰ ਤੁਹਾਡੇ ਅੱਗੇ ਝੁਕਾ ਕੇ ਬੈਠੇ ਆ ਮੇਰੇ ਮਹਾਨ ਖੁਦਾ, ਤੁਸੀਂ ਇੱਕ ਇੱਕ ਜਨ ਨੂੰ ਜਾਣਦੇ ਹੋ, ਦੇਖਦੇ ਹੋ, ਕਿਉਂਕਿ ਪ੍ਰਭੂ ਜੀ ਤੁਹਾਡੀਆਂ ਅੱਖਾਂ ਹਮੇਸ਼ਾ ਪ੍ਰਿਥਵੀ ਤੇ ਲੱਗੀਆਂ ਰਹਿੰਦੀਆਂ ਮੇਰੇ ਮਹਾਨ ਖੁਦਾ। ਤੁਸੀਂ ਕਦੇ ਸੌਂਦੇ ਨਹੀਂ, ਉਗਲਾਉਂਦੇ ਨਹੀਂ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਜਿੰਨੇ ਵੀ ਭੈਣ ਭਰਾ ਪਰਮੇਸ਼ਵਰ ਜੀ ਅੱਜ ਪ੍ਰਾਰਥਨਾ ਦੇ ਵਿੱਚ ਆ ਮੇਰੇ ਮਹਾਨ ਖੁਦਾਵੰਦ ਜੀ, ਇੱਕ ਇੱਕ ਜਨ ਨੂੰ ਛੂਹ ਕੇ ਸ਼ਿਫਾ ਛੁਟਕਾਰਾ ਦੇਣਾ ਖੁਦਾ। ਪ੍ਰਭੂ ਜੀ ਸੱਚਮੁੱਚ ਅੱਜ ਇਹਨਾਂ ਨੂੰ ਬਿਮਾਰੀਆਂ ਤੋਂ ਆਜ਼ਾਦ ਕਰਨਾ ਪਰਮੇਸ਼ਵਰ ਜੀ, ਰਾਤ ਦੇ ਸਮੇਂ ਆਉਣ ਵਾਲੇ ਗੰਦੇ ਸੁਪਨਿਆਂ ਤੋਂ ਇਹਨਾਂ ਨੂੰ ਆਜ਼ਾਦ ਕਰਨਾ, ਜੋ ਸਪੀ- ਪ੍ਰਭੂ ਜੀ ਬੈਡ ਸਪਿਰਿਟਸ ਆ ਖੁਦਾਵੰਦ ਜੀ ਇਹਨਾਂ ਦੀਆਂ ਜ਼ਿੰਦਗੀਆਂ 'ਚ ਕੰਮ ਕਰਦੀ ਮੇਰੇ ਖੁਦਾ, ਅੱਜ ਉਹ ਸਾਰੀ ਸਪਿਰਿਟਸ ਨੂੰ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਆ। ਦਇਆ ਕਰੋ ਪਰਮੇਸ਼ਵਰ ਜੀ, ਕਿਰਪਾ ਕਰੋ ਖੁਦਾਵੰਦ ਜੀ, ਰਾਤ ਦੇ ਸਮੇਂ ਵਿੱਚ ਪਰਮੇਸ਼ਵਰ ਜੀ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ, ਜਿੱਦਾਂ ਤੁਸੀਂ ਸਾਰਾ ਦਿਨ ਇਹਨਾਂ ਨੂੰ ਸੰਭਾਲ ਕੇ ਰੱਖਿਆ ਪਰਮੇਸ਼ਵਰ ਜੀ, ਆਉਣ ਵਾਲੇ ਸਮੇਂ 'ਚ ਵੀ ਖੁਦਾ ਇਹਨਾਂ ਨੂੰ ਆਪਣੇ ਪਾਕ ਸਾਮਰਥੀ ਹੱਥਾਂ ਦੇ ਵਿੱਚ ਸੰਭਾਲ ਕੇ ਰੱਖਣਾ ਮੇਰੇ ਮਹਾਨ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਵਰ ਜੀ ਇਹਨਾਂ ਨੂੰ ਛੋਹਣੇ ਨਾ ਪਾਏ ਮੇਰੇ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ ਕੋਈ ਵੀ ਜਾਦੂ ਟੋਣਾ ਇਹਨਾਂ ਤੇ ਚੱਲਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਇਹਨਾਂ ਨੂੰ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਮੰਗਦੇ ਆ ਮੇਰੇ ਖੁਦਾ। ਪ੍ਰਭੂ ਜੀ ਇਹਨਾਂ ਨੂੰ ਸਿਰ ਦੇ ਬਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰਆਂ ਤੱਕ ਖੁਦਾਵੰਦ ਜੀ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ, ਤੁਹਾਡੇ ਪਾਕ ਪਵਿੱਤਰ ਪ੍ਰਭੂ ਜੀ ਬਲੱਡ ਦੇ ਵਿੱਚ ਇਹਨਾਂ ਨੂੰ ਢੱਕ ਦਿੰਨੇ ਆ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਕਿਹਾ ਸ਼ਿਫਾ ਲੈਣੀ ਆ ਤਾਂ ਮੇਰਾ ਲਹੂ ਅਪਲਾਈ ਕਰੋ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡੇ ਵਚਨ 'ਚ ਕਿਹਾ ਗਿਆ ਆ ਕਿ ਮੇਰਾ ਲਹੂ ਲਓ ਤੇ ਸ਼ਿਫਾ ਪਾ ਲਓ ਮੇਰੇ ਮਹਾਨ ਖੁਦਾ। ਅੱਜ ਇਹਨਾਂ ਨੂੰ ਉਹ ਵਾਲਾ ਸ਼ਿਫਾ ਛੁਟਕਾਰਾ ਦਿਓ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਇਹਨਾਂ ਨੂੰ ਪ੍ਰਭੂ ਜੀ ਆਜ਼ਾਦ ਕਰਨ ਦੇ ਲਈ ਸੱਦਿਆ। ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਇਹਨਾਂ ਨੂੰ ਬਲੈਸ ਕਰਨ ਦੇ ਲਈ ਸੱਦਿਆ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ ਪਰਮੇਸ਼ਵਰ ਜੀ, ਜਿਨ੍ਹਾਂ ਨੂੰ ਰਾਤ ਦੇ ਸਮੇਂ ਖੁਦਾਵੰਦ ਜੀ ਦਬਾਅ ਪੈਂਦੇ ਆ ਪ੍ਰਭੂ ਜੀ, ਵੈਰੀ ਇਹਨਾਂ ਦੇ ਨਾਲ ਗਲਤ ਸੰਬੰਧ ਬਣਾਉਂਦਾ ਪਰਮੇਸ਼ਵਰ ਜੀ, ਹਰ ਇੱਕ ਰਾਤ ਨੂੰ ਹੋਣ ਵਾਲੀ ਗੰਦੇ ਅਟੈਕਸ ਪ੍ਰਭੂ ਯਿਸੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਆ, ਰੱਦ ਕਰ ਦਿੰਦੇ ਆ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ। ਹਾਲੇਲੂਇਆ, ਧੰਨਵਾਦ, ਹਾਲੇਲੂਇਆ, ਹਾਲੇਲੂਇਆ। ਮੇਰੇ ਮਹਾਨ ਖੁਦਾਵੰਦ ਜੀ ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ, ਤੁਹਾਡਾ ਪਵਿੱਤਰ ਆਤਮਾ ਖੁਦਾ ਇਹਨਾਂ ਘਰਾਂ ਪਰਿਵਾਰਾਂ ਦੀ ਅਗਵਾਈ ਕਰੇ ਪਰਮੇਸ਼ਵਰ ਜੀ। ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਪ੍ਰਭੂ ਜੀ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ ਪ੍ਰਭੂ ਜੀ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ ਜਿਨ੍ਹਾਂ ਘਰਾਂ ਅੰਦਰ ਪ੍ਰਭੂ ਜੀ ਬੱਚੇ ਨਸ਼ੇ ਕਰਦੇ ਆ ਮੇਰੇ ਖੁਦਾ, ਅੱਜ ਉਹ ਸਾਰੇ ਗੰਦੇ ਨਸ਼ਿਆਂ ਦੀ ਸਪਿਰਿਟ ਤੋਂ ਇਹਨਾਂ ਨੂੰ ਬਚਾ ਲਓ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਦੀਆਂ ਜ਼ਿੰਦਗੀਆਂ 'ਚ ਵੱਡੀਆਂ ਅਚੰਭੀਆਂ ਗਵਾਹੀਆਂ ਹੋਣ ਮੇਰੇ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਲੋਕ ਜਾਣ ਜਾਣ ਕਿ ਤੁਸੀਂ ਸਾਮਰਥੀ ਜਿਉਂਦੇ ਪਰਮੇਸ਼ਵਰ ਹੋ ਮੇਰੇ ਖੁਦਾ।
ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਹਰ ਇੱਕ ਬਜ਼ੁਰਗ ਮਾਂ ਪਿਓ ਨੂੰ ਖੁਦਾਵੰਦ ਜੀ ਸੰਭਾਲ ਕੇ ਰੱਖਣਾ ਪ੍ਰਭੂ ਜੀ, ਇਹਨਾਂ ਨੂੰ ਬਜ਼ੁਰਗੀ ਦੇ ਦਿਨਾਂ ਦੇ ਵਿੱਚ ਪਰਮੇਸ਼ਰ ਜੀ ਸੰਭਾਲ ਕੇ ਰੱਖਣਾ, ਆਨੰਦ ਵਿੱਚ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਹਰ ਇੱਕ ਹਸਬੈਂਡ ਵਾਈਫ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਮੇਰੇ ਖੁਦਾ, ਤੁਸੀਂ ਇਹਨਾਂ ਦੇ ਰਿਸ਼ਤੇ ਨੂੰ ਮਜ਼ਬੂਤ ਕਰੋ ਪ੍ਰਭੂ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਪ੍ਰਭੂ ਜੀ ਇਹਨਾਂ ਦੇ ਰਿਸ਼ਤੇ ਨੂੰ ਖਰਾਬ ਨਾ ਕਰਨੇ ਪਾਏ ਪ੍ਰਭੂ ਜੀ, ਇਹਨਾਂ ਦੇ ਆਪਸੀ ਪਿਆਰ ਨੂੰ ਤੋੜਨੇ ਨਾ ਪਾਏ ਮੇਰੇ ਮਹਾਨ ਖੁਦਾ। ਤੁਸੀਂ ਕਿਹਾ ਜਿਹਨੂੰ ਮੈਂ ਜੋੜਿਆ ਉਹਨੂੰ ਕੋਈ ਤੋੜ ਨਹੀਂ ਸਕਦਾ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਇਹਨਾਂ ਦੇ ਬੱਚਿਆਂ ਨੂੰ ਆਗਿਆਕਾਰੀ ਵਾਲਾ ਮਨ ਦਿਓ ਪਰਮੇਸ਼ਰ ਜੀ। ਇਹਨਾਂ ਦੇ ਘਰਾਂ ਦੇ ਵਿੱਚ ਰਹਿਣਾ ਤੇ ਪ੍ਰਭੂ ਜੀ ਘਰਾਂ ਤੋਂ ਬਾਹਰ ਜਾਣਾ ਪ੍ਰਭੂ ਜੀ ਮੁਬਾਰਕ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਮੇਰੇ ਮਹਾਨ ਖੁਦਾ, ਦਇਆ ਕਰੋ ਪ੍ਰਭੂ ਜੀ। ਅਸੀਂ ਵਚਨ 'ਚ ਰਹਿ ਕੇ ਖੁਦਾਵੰਦ ਜੀ ਤੁਹਾਡੇ ਕੋਲੋਂ ਸਾਰੀਆਂ ਦੁਆਵਾਂ ਕੀਤੀਆਂ ਮੇਰੇ ਖੁਦਾ, ਅਸੀਂ ਵਚਨ ਤੋਂ ਬਾਹਰੇ ਨਹੀਂ ਜਾਂਦੇ ਮੇਰੇ ਮਹਾਨ ਪਰਮੇਸ਼ਰ ਜੀ, ਅਸੀਂ ਵਚਨ ਵਿੱਚ ਰਹਿ ਕੇ ਤੁਹਾਡੇ ਕੋਲੋਂ ਮੰਗਦੇ ਹਾਂ ਖੁਦਾਵੰਦ ਜੀ। ਪ੍ਰਭੂ ਜੀ, ਰਾਤ ਨੂੰ ਗੂੜ੍ਹੀ ਮਿੱਠੀ ਨੀਂਦ ਦੇਣਾ ਪ੍ਰਭੂ ਜੀ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਪਰਮੇਸ਼ਰ ਜੀ, ਰਾਤ ਦੇ ਸਮੇਂ ਇਹਨਾਂ ਨੂੰ ਸੰਭਾਲ ਕੇ ਰੱਖਣਾ, ਸਵਰਗ ਰਾਜ ਤੋਂ ਇਹਨਾਂ ਲਈ ਗੂੜ੍ਹੀ ਤੇ ਮਿੱਠੀ ਨੀਂਦ ਨੂੰ ਰਿਲੀਜ਼ ਕਰਨਾ ਪਰਮੇਸ਼ਰ ਜੀ। ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਮੇਰੇ ਖੁਦਾਵੰਦ ਜੀ, ਇਹਨਾਂ ਦੇ ਘਰਾਂ ਦੀ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਇਹਨਾਂ ਦੀ ਰਾਖੀ ਕਰਨ ਮੇਰੇ ਖੁਦਾਵੰਦ ਜੀ। ਦਇਆ ਕਰਨਾ ਪਰਮੇਸ਼ਰ ਜੀ, ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਸੰਭਾਲ ਕੇ ਰੱਖਣਾ, ਜਿੱਦਾਂ ਤੁਸੀਂ ਹੁਣ ਦੇ ਸਮੇਂ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਇਹ ਸਾਡੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।